ਹੋਰ ਕੀ ਰਹਿ ਗਿਆ? ਸਾਰਾ ਕੁਛ ਆ ਗਿਆ।
ਚੁੱਲ੍ਹੇ ਤੇ ਲਾਉਣੀ ਰੋਟੀ?
ਜੇ ਰਹਿ ਗਿਆ ਤਾਂ ਮੈਂ ਫੜਾ ਦੂੰ।
ਨਾ ਹੁਣ ਚੁੱਲ੍ਹੇ ਤੇ ਬਣਾ ਲੈਣੇ ਹੈਗੇ।
ਪੰਜਾਬ 'ਚ ਠੰਡ ਦੇ ਕਾਰਨ 6 ਲੋਕਾਂ ਦੀ ਮੌਤ।
ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਸ਼ੁਰੂ ਕਰਦੇ, ਰੋਟੀ ਬਣਾਉਂਦੇ ਆ। ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਨਾਲੇ ਤਾਂ ਆਪਾਂ ਲੱਸੀ ਬਣਾ ਲਈ, ਨਾਲੇ ਚਾਹ ਬਣਾ ਲਈ। ਹੁਣ ਭਾਈ ਰੋਟੀ ਬਣਾਉਂਦੇ ਹੈਗੇ ਨਾ, ਸਬਜ਼ੀ ਵੀ ਪਾ ਲਈ ਤੇ ਠੰਡ ਵਾਲੀ ਹੈਗੀ, ਜੀ ਨਹੀਂ ਕਰਦਾ ਹੈਗਾ। ਅੱਜ ਨਾਲੇ ਤਾਂ ਧੁੰਦ ਸੀਗੀ, ਨਾਲੇ ਊਂ ਕੋਰਾ ਪੈਂਦਾ ਸੀਗਾ, ਇੰਨੀ ਜ਼ਿਆਦਾ ਠੰਡ ਸੀ ਨਾ, ਦਿਨੋਂ ਦਿਨ ਵੱਧਦੀ ਵੱਧਦੀ ਜਾਂਦੀ ਹੈ। ਹੱਥਾਂ 'ਚ ਚੀਸਾਂ ਪੈਂਦੀਆਂ ਨੇ, ਹੱਥਾਂ 'ਚ, ਪੈਰਾਂ 'ਚ ਨਾ, ਕੰਮ ਕਰਦਿਆਂ ਦੇ। ਫਿਰ ਮੈਂ ਹੁਣ ਤਾਂ ਹਜੇ ਬੈਠਾ ਨਹੀਂ ਜਾਣਾ ਹੈਗਾ, ਨਾਲੇ ਰੋਟੀ ਬਣਾ ਲੈਣੀ, ਨਾਲੇ ਸੇਕ ਲੈਣੀ ਹੈਗੀ, ਤੇ ਕਿਉਂਕਿ ਹਜੇ ਕੰਮ ਪਏ ਨੇ।
ਗੇਟ ਲਾਇਆ ਹੋਇਆ?
ਹੈ
ਗੇਟ ਬੰਦ ਹੈ।
ਪਤਾ ਨਹੀਂ ਮੈਨੂੰ ਤਾਂ। ਤੇ ਡੈਡੀ ਆਏ ਨੇ, ਬਸ ਇਹ ਤਾਂ ਖੋਲ ਆਏ ਹੋਣੇ
ਗੇਟ ਮੈਂ ਕਿੱਥੇ ਦੁਕਾਨ ਵਿੱਚ
ਦੁਕਾਨ ਵਿੱਚ ਦੀ ਆਏ। ਪਹਿਲਾਂ ਨਾ ਚੁੱਲ੍ਹੇ ਦੇ ਵਿੱਚ ਵੜਿਆ ਬੈਠਾ ਸੀਗਾ, ਜਦੋਂ ਮੈਂ ਆ ਗਈ ਫਿਰ ਮੈਨੂੰ ਦੇਖ ਦੇਖ ਮਿਆਉ ਮਿਆਉ ਕਰੇ। ਮੈਂ ਅੱਗ ਮਚਾ ਗਈ, ਮੈਂ ਕਿਹਾ ਚੱਲ ਸੇਕ ਲੂਗਾ, ਆਪ ਕੁਰਸੀ ਤੇ ਚੜ ਕੇ ਬਹਿ ਜਾਂਦਾ ਹੈਗਾ। ਸੇਕੀ ਹੈ। ਅੱਜ ਮੇਰੀ ਫੱਟੀ ਬਦਲ ਗਈ, ਸਟੈਂਡ।
ਹਾਂਜੀ, ਉਹ ਮੈਂ ਲਿਆਉਣੀ ਆ ਦੂਜੀ, ਮੈਂ ਬੈਠੂਗੀ ਉਹਦੇ ਤੇ।
ਫੱਟੀਆਂ ਇੰਨੀਆਂ ਨਹੀਂ ਆ, ਪਤਾ ਨਹੀਂ ਕਿੱਧਰ ਨੂੰ ਜਾਂਦੀਆਂ ਨੇਗੀਆਂ।
ਪੀੜੀ ਲਿਆਉਣੀ ਮੈਂ ਤਾਂ ਕੱਢ ਕੇ ਹੋਰ। ਮੈਂ ਤਵੇ ਤੇ ਰੱਖ ਲਓ ਦੋਨੇ, ਦੂਜੀ ਵੀ ਰੱਖ ਦੋ।
ਆ ਦੇਖ, ਆਹ ਤਵੇ ਤੇ ਰੱਖ ਰੱਖ ਇਹਦਾ ਕੀ ਹਾਲ ਹੋਇਆ ਗਾ।
ਕਿੱਥੇ ਬੈਠਾ?
ਇੱਥੋਂ ਹੀ ਨਹੀਂ ਹਿਲਦਾ ਹੈਗਾ, ਨਾਲੇ ਰੋਟੀ ਨਹੀਂ ਖਾਂਦਾ। ਲਓ ਜੀ, ਕੰਮ ਧੰਦਾ ਆਪਾਂ ਸਾਰਾ ਨਿਬੇੜ ਲਿਆ, ਪੋਚਾ ਵੀ ਲਾਤਾ, ਰੋਟੀ ਵੀ ਖਾ ਲਈ, ਭਾਂਡੇ ਵੀ ਸਾਫ਼ ਕਰਤੇ, ਗੇੜਾ ਦੇ ਆਏ, ਆ ਕੇ ਫੇਰ ਚੁੱਲ੍ਹੇ ਤੇ ਪੈਰ। ਸਾਰਾ ਦਿਨ ਚੁੱਲ੍ਹੇ ਦੇ ਉੱਪਰ ਆਇਆ ਹੋਈ ਜਾਣਗੇ ਬਸ ਵੀ।
ਠੰਡ ਵਾਲੀ ਆ।
ਹਾਂ, ਤਿੰਨੇ ਲੱਕੜਾਂ ਗਾਹਾਂ ਕਰ ਲਈਆਂ, ਇਹ ਤੇ ਮੈਂ ਐਮਰਜੈਂਸੀ ਨਹੀਂ ਹੈ, ਜਦੋਂ ਇੱਕ ਮੱਚ ਗਈ ਫਿਰ ਦੂਜੀ ਲਾ ਲਾਂਗੇ। ਬੇਪਰਵਾਹ ਹੋ ਕੇ ਲੱਕੜਾਂ ਮਚਾਉਂਦੇ ਨੇ। ਕੱਪੜਾ ਲੀੜਾ ਧੋਤਾ, ਹੁਣ ਸੂਰਜ ਵੀ ਆਉਂਦਾ ਨਿਕਲਦਾ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸੂਰਜ ਨਿਕਲਦਾ ਨਾ। ਇੱਧਰ ਖੋਪੇ ਦੇ ਤੇਲ ਦਾ ਵਿਚਾਰੇ ਦਾ ਬੁਰਾ ਹਾਲ ਹੋਇਆ ਪਿਆ ਗਾ, ਇਹ ਨਿਕਲਦਾ ਨਹੀਂ, ਇਹਨੂੰ ਕਾਹ ਚ ਕੱਢੀਏ? ਮੇਰੇ ਤਾਂ ਹੱਥਾਂ ਤੇ ਹੁਣ ਹੱਥ ਖਰਾਬ ਹੋਣ ਲੱਗ ਗਏ, ਲਾਉਣਾ ਪਊ।
ਗਰਮ ਪਾਣੀ ਦੇ ਨਾਲ ਉਹ ਕਰਤਾ ਹੱਥ।
ਹਾਂ, ਇਹ ਗੱਲ ਠੀਕ ਹੈ, ਗਰਮ ਪਾਣੀ ਨਾਲ ਭਾਂਡੇ ਸਾਫ਼ ਕਰੇ ਨੇ ਭਾਈ, ਠੰਡੇ ਨਾਲ ਤਾਂ ਹੱਥ ਨਹੀਂ ਲਾਉਣ ਨੂੰ ਜੀ ਕਰਦਾ, ਸੱਪ ਵਰਗਾ ਡਰ ਲੱਗਦਾ ਹੈਗਾ। ਇੱਧਰ ਮੈਂ ਆਲੂ ਉਬਲਵੇਂ ਰੱਖਤੇ, ਦੇਖਦੇ ਆਲੂਆਂ ਦੀ ਸਬਜ਼ੀ ਬਣਾ ਲਾਂਗੇ।
ਲੋ ਜੀ, ਟਾਈਮ ਹੈ ਜਿਹੜਾ 3:15 ਹੋ ਗਏ ਤੇ ਸਬਜ਼ੀ ਮੈਂ ਬਣਾਤੀ। ਧੁੱਪ ਹੈ ਜਿਹੜੀ ਵਧੀਆ ਨਿਕਲੀ ਹੋਈ ਹੈ, ਪਰ ਠੰਡ ਹੈ ਜਿਹੜੀ ਬਹੁਤ ਜ਼ਿਆਦਾ ਹੈਗੀ, ਹਵਾ ਵਧੀ ਹੋਈ ਹੈ। ਤੇ ਹੁਣ ਆਪਾਂ ਚੱਲਦੇ ਆਂਗੇ ਸਾਗ ਤੋੜਨ। ਪਹਿਲੇ ਪਹਿਰ ਨਾ ਮੇਰਾ ਜੀ ਨਹੀਂ ਕਰਿਆ ਹੈਗਾ, ਹਵਾ ਜ਼ਿਆਦਾ ਸੀ ਨਾ, ਤੇ ਮੈਂ ਕਿਹਾ ਠੰਡ ਲੱਗੂਗੀ, ਮਾਸੀ ਵੀ ਬਿਮਾਰ ਹੋਈ ਪਈ ਹੈਗੀ, ਫਿਰ ਠੰਡ 'ਚ ਔਖਾ ਹੋ ਜਾਂਦਾ ਹੈਗਾ ਨਾ। ਹੁਣ ਆਪਾਂ ਚੱਲਦੇ ਆ। ਆ ਗਈ ਮਾਸੀ ਇੱਧਰ? ਹੂੰ ਹਾਂ, ਉਹ ਮਾਸੀ ਦੂਜੇ ਵੱਡੇ ਵੱਡੇ ਪੱਤੇ ਵਾਲੀ ਤੋੜੀ, ਉਹੀ ਸਵਾਦ ਬਣਦਾ, ਦੂਜੇ ਦਾ ਬਣਦਾ ਨਹੀਂ ਹੈਗਾ ਨਾ।
ਫਿਰ ਇਹ ਤਾਂ ਸਰੋਂ ਸਾਗ ਕੁਲਦੀਪ ਨੇ ਹੜਾਈ ਆ।
ਹੋਰ ਉਹ ਤਾਂ ਵਧੀਆ ਨਹੀਂ ਬਣਦਾ ਗਾਹਾਂ।
ਉਹਨੇ ਸਮਾਂ ਉਹ ਮੈਂ ਤੈਨੂੰ ਦੱਸਦੀ ਆ, ਉਹ ਸ਼ੀਸ਼ੇ ਨੇ ਸਮਾਂ ਖੰਡਿਆਉਣ ਚ ਹਾਲ ਖਰਾਬ ਕਰਤੀ।
ਮੈਂ ਤਾਂ ਉਹ ਖਾ ਕੇ ਹੀ ਨਹੀਂ ਦੇਖਿਆ ਸੀਗਾ, ਮੈਂ ਤੈਨੂੰ ਸਹੀ ਗੱਲ ਦੱਸਦੀ ਆ। ਕਿਹੜੀ?
ਉਹ ਜਿਹੜੀ ਮੈਂ ਤੇਰੇ ਮਾਮੇ ਤੋਂ ਲਈ ਸੀ, ਉਹਨਾਂ ਦੇ ਤਾਂ ਬਾਹਲਾ ਹੈ ਤੇਰੇ ਮਾਮੇ ਆਵਾਂਗੇ। ਆਹ ਦੇਖ ਇੱਥੇ ਸੀ ਜਿਹੜੀ,
ਮਾਸੀ ਨੇ ਤਾਂ ਇੱਕ ਚੀਰਨੀ ਤੋੜਤੀ ਹੈ।
ਆਹ ਇੱਥੇ ਸੀ ਉਹ।
ਉਹ ਗਾਹਾਂ ਹੈ।
ਹਾਂ ਮੈਨੂੰ ਪਤਾ ਆਹ ਸੀ ਇੱਥੇ ਵੀ ਹਰੀ ਹੋਈ ਜਾਂਦੀ ਆ ਸੀ।
ਹਾਂ ਹਾਂ
ਜਦੋਂ ਇਹਨਾਂ ਤੇ ਪਾਣੀ ਪੈ ਜਾਂਦਾ ਉਹਦੇ ਤੇ ਕੰਨ 'ਚ ਚੱਕ ਲੈਂਦਾ ਆਹ ਸੀ।
ਹਾਂ, ਹਾਏ ਹਾਏ ਹਾਏ, ਕੱਲ ਜਦੋਂ ਸਰ ਨੇ ਫਿਰ ਇੱਥੇ ਬੈਠੇ ਸੀ, ਇੱਕ ਤੇਰੀ ਰਮਾਤੀ ਹੈ ਬਾੜੀ ਰਮਾਤੀ, ਇੱਕ ਠੰਡੀ ਠੰਡੀ ਹਵਾ ਆਵੇ।
ਉਹ ਨਾ ਆਹ ਦੇਖ ਕਿਵੇਂ ਜਿਹੀ ਹੋਈ ਪਈ ਸੀ।
ਹਾਂ,
ਉਹ ਦੇਖਾ ਤੁਲਸੀ ਤਾਂ ਆਪ ਸੁੱਕ ਗਈ, ਮੱਚ ਗਈ ਵਿਚਾਰੀ।
ਤੁਲਸੀ ਵੀ ਸੁੱਕ ਗਈ। ਤਾਂ ਉਹੀ ਗੱਲ ਹੈ, ਠੰਡ ਵੀ ਸੁਕਾਉਂਦੀ ਹੈ, ਗਰਮੀ ਵੀ ਸੁਕਾਉਂਦੀ ਹੈ।
ਉਹ ਸਾਗ ਤਾਂ ਨਾਲੇ ਤਾਂ ਵਿਸਾਖ ਤੱਕ ਪੱਕਦੀ ਨੀ।
ਕੀ?
ਉਹ ਜਿੰਨੀ ਤੋੜੀ ਜਾ ਉਨੀ ਹੋਈ ਜਾਂਦੀ।
ਹਾਂ, ਉਹੀ ਤੋੜਦੇ ਆ ਪਹਿਲਾਂ।
ਇਹ ਆ ਕੁਲਦੀਪ ਨੇ ਨਹੀਂ ਉਦੋਂ ਦੇਖਾ ਹੱਸੋਂ ਤੁਸੀਂ ਮੈਨੂੰ।
ਉਦਣ ਵੀ ਅਸੀਂ, ਮੈਨੂੰ ਵੀ ਐ ਲੱਗਦਾ ਸੀ, ਮੈਂ ਇਹ ਨਾ ਕੱਲੀ ਸਰੋਂ ਦਾ, ਇਹ ਉਹ ਸਰੋਂ ਦਾ ਸਾਗ ਨਹੀਂ ਖਾਦਾ ਸੀ ਮਾਸੀ।
ਹੂੰ। ਨਹੀਂ ਮੈਂ
ਅਸੀਂ ਤਾਂ ਹੁਣ ਦੋ ਵਾਰੀ ਬਣਾਇਆ, ਮੁੜ ਕੇ ਤੀਜੀ ਵਾਰ ਜਿਹੜਾ ਆਹ ਸਾਗ ਬਣਾਇਆ ਸਾਨੂੰ ਤਾਂ ਵਧੀਆ ਨਹੀਂ ਲੱਗਿਆ ਹੈਗਾ ਕਿਸੇ ਨੂੰ। ਕੁਲਦੀਪ ਕਹਿੰਦਾ ਡੋਲ ਦੇ, ਕਹਿੰਦਾ ਕਿਸੇ ਨੇ ਨਹੀਂ ਖਾਣਾ ਹੈਗਾ, ਤਾਂ ਵਧੀਆ ਨਹੀਂ ਹੈਗਾ।
ਨਾ ਹੁਣ ਉਹਨੂੰ ਪੁੱਛਾਂ ਵੀ ਤੂੰ ਮੈਨੂੰ ਉਹਦੇ ਕੀ ਕਹਿੰਦਾ ਸੀ।
ਹੋਰ ਹੁਣ ਉਹ ਕਹਿੰਦੇ ਮੈਂ ਤਾਂ ਕਿਸੇ ਦੇ ਲਿਆ ਕੇ ਦੇਊਂਗਾ, ਹੁਣ ਹੈਗਾ ਆਪਣੇ, ਹੁਣ ਸਾਰਾ ਨਹੀਂ ਰਹੀ ਉਹ।
ਆਪਣੇ ਤੇਰੇ ਮਾਮੇ ਕੇ ਆ।
ਫਿਰ ਉਹ ਲੈ ਕੇ ਆਉਂਦੇ ਨੇਗੇ।
ਹਾਂ।
ਅੱਜ ਮੈਂ ਕਿਹਾ ਸੀ, ਕਹਿੰਦਾ ਹੁਣ ਤਾਂ ਆਪਣੇ ਕਿੰਨਾ ਹੋਇਆ ਪਿਆਗਾ। ਤੇ ਉਦਣ ਅਸੀਂ ਆਹ ਲੈ ਕੇ ਗਏ, ਉਦਣ ਇਹ ਹੋਇਆ ਨਹੀਂ ਸੀਗਾ।
ਆ ਦੇਖ ਇਹ ਤਾਂ ਕਿੰਨਾ ਸੋਹਣਾ,
ਵਿੱਚ ਅਸੀਂ ਦੂਜਾ ਮੰਗਾਇਆ ਪਾਪੇ ਤੋਂ, ਪਾਪੇ ਨੇ ਉਹੀ ਫੇਰ ਲਿਆ ਤਾਂ ਤੋੜ ਕੇ, ਫੇਰ ਨਹੀਂ ਉਹ ਵਧੀਆ ਬਣਿਆ, ਬਸ ਉਹ ਇੱਕ ਸਾਬ ਢੀਲਾ ਜਿਹਾ ਹੋ ਗਿਆ।
ਇਹ ਤਾਂ ਪਾਲਕ ਵਰਗਾ ਹੈ। ਆ ਦੇਖ ਵਿੱਚ ਬੂਟੇ ਹਜੇ ਆ ਹਰੇ ਹੋਏ ਹੋਏ ਨਹੀਂ।
ਆਹ ਸੀ ਵੱਡੇ ਵੱਡੇ ਪੱਤੇ ਵਾਲਾ। ਆਹ ਜ਼ਿਆਦਾ ਵੱਡਾ ਹੋ ਗਿਆ।
ਆ ਦੇਖ ਆ ਉਹੀ ਆ।
ਹਾਂ, ਹੁਣ ਤਾਂ ਆਪਣੀ ਗਾਜਰਾਂ ਵੀ ਹੋ ਗਈਆਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ।
ਨਾ ਪੂਰੀ ਹੋ ਗਈਆਂ ਇਹ।
ਤੇ
ਆ ਦੇਖ ਇਹਨੇ ਵਿੱਚ ਰਲਾਤੀ ਉੱਤੇ ਛਿੱਟਣ ਵੇਲੇ। ਇਹ ਤਾਂ ਹਾਸੀ ਮਖੌਲ ਚ ਹੀ ਪਾ ਗਿਆ ਮੇਰੀ ਗੱਲ।
ਇਹ ਉਹਨਾਂ ਨੇ ਵਿੱਚ ਨਹੀਂ ਲੜਾਈ, ਮੈਂ ਤੈਨੂੰ ਦੱਸਦੀ ਹਾਂ, ਜਦੋਂ ਇਹ ਪਾਣੀ ਨਹੀਂ ਲਾਤਾ ਸੀ, ਸਾਰੀ ਸਰੋਂ ਉੱਧਰ ਵਗ ਗਈ ਤੀ। ਇੱਥੇ ਤਾਂ ਆਪਾਂ ਸਾਣਾ ਦਿੱਤਾ ਹੈਗਾ ਬਾਅਦ ਚ।
ਨਹੀਂ ਆ ਵੱਟ ਤੇ ਦਿੱਤਾ ਸੀ, ਵੱਟ ਤੇ।
ਹੂੰ ਹਾਂ, ਵੱਟ ਦੇ।
ਮੈਂ ਉਹਨੂੰ ਆਖਿਆ ਸੀ, ਮੈਂ ਤੂੰ ਵੱਟ ਤੇ ਛਾਣਾ ਦੇ ਦੇ। ਉਹਨੇ ਇਹ ਗੱਲ ਚੌੜ ਚ
ਕਿੱਥੇ ਰੱਖਾਂ ਮੱਠਲ? ਆਹ ਤਾਂ ਮਿਰਚਾਂ ਵੀ ਉਹ ਹੋ ਗਈਆਂ ਵਿਚਾਰੀਆਂ, ਮੱਚ ਜੇ ਗਈਆਂ
ਇੱਥੇ ਹੀ ਰੱਖ ਲੈ। ਕਿੱਥੇ ਤੇ ਪਾਣੀ ਨਹੀਂ ਲੱਗਿਆ ਇਹਨਾਂ ਨੂੰ ਵੀ।
ਵੱਟ ਤੇ।
ਉੱਧਰ ਤਾਂ ਹੋਈਆਂ ਪਈਆਂ ਨੇ।
ਪਾਣੀ ਤਾਂ ਲਾਇਆ ਮਾਸੀ।
ਨਹੀਂ।
ਲਓ ਜੀ, ਆਪਾਂ ਕਰਦ ਲੈ ਚੱਲੀਏ ਹੁਣ। ਮਾਸੀ ਦੀ ਕਿਹੜਾ ਕਰਦ ਨੱਕ ਹੇਠਾਂ ਆਉਣੀ ਹੈਗੀ ਸਾਡੀ।
ਸਾਡੀ ਗਰਦ ਕਿਸੇ ਨੂੰ ਛੇਤੀ ਪਸੰਦ ਨਹੀਂ ਆਉਂਦੀ ਹੈਗੀ। ਤੇ ਲੋ ਇੱਥੇ ਤਾਂ ਐ ਹੋ ਗਿਆ ਜਿਵੇਂ ਦਰਖਤ ਛਾਂਗਿਆ ਹੁੰਦਾਗਾ,
ਕਿਵੇਂ?
ਵੱਡਾ ਵੱਡਾ ਗੋਲ ਜੀ ਹੋਈ ਪਈ ਸੀਗੀ, ਸੁੰਨਾ ਜਿਹਾ ਹੋ ਗਿਆ।
ਨਾ ਹੁਣ ਇਹ ਬਸ ਉਗਰੀ ਜਦੋਂ ਆ ਧੁੱਪਾਂ ਲੱਗ ਗਈਆਂ ਤਾਂ ਮਕਾਇਆ ਨਹੀਂ ਮੁੱਕਣਾ ਇਹ।
ਹਾਂ, ਫੇਰ ਤਾਂ ਵਾਧੂ ਹੋ ਜੂ।
ਹੁਣ ਮੇਥੇ ਵੀ ਤੋੜ ਗਏ।
ਹਾਂ, ਮੇਥੇ ਵੀ, ਮੇਥੇ ਕਰਦ ਨਾਲ ਵੱਢ ਲਓ ਲੈ, ਨਹੀਂ ਤਾਂ ਕਰਦ ਨਾਲ ਵੱਡੇ ਹੀ ਲੋਟ ਆਉਣਗੇ।
ਵੱਡ ਕਰਾਂ।
ਇਧਰੋਂ ਆ ਪੱਤੇ ਜਿਹੇ ਤੋੜਦਾ
ਤੋੜ ਲੈ ਜੇ ਤੋੜਨੇ ਹੈਗੇ ਆ ਵਿੱਚ।
ਹੈ। ਹਾਂ, ਨਾ ਹੈਗੇ ਤਾਂ ਦੂਜੇ ਹੀ ਆ ਇਹ।
ਫਿਰ ਤੂੰ ਗੰਦਲੇ ਹੀ ਤੋੜ ਲੈ ਤੂੰ ਤਾਂ ਇਹਦੇ ਨਾਲ ਤਾਂ।
ਹੂੰ,
ਆ ਦੇ ਆ ਵਿੱਚ ਕੱਚੀਆਂ ਕੱਚੀਆਂ ਗੰਦਲਾਂ ਨੇ ਆ ਦੇ।
ਠੀਕ ਆ, ਓਕੇ।
ਆ ਦੇ।
ਲਓ ਵੀ ਪਾਲਕ ਆਪਾਂ ਵੱਢਿਆ ਸੀਗਾ ਕਰ ਦੇਣਾ, ਹੁਣ ਆਪਾਂ ਸਮਾਰ ਦਿਆਂਗੇ ਸਾਰਾ ਸਾਗ ਹੀ। ਪਾਲਕ ਤੇ ਮੇਥੇ ਹੀ ਸਮਾਰਨੇ ਪੈਣਗੇ ਮਾਸੀ, ਸਾਗ ਤਾਂ ਠੀਕ ਹੈਗਾ।
ਹਾਂ, ਹੁਣ ਇਹ ਧੋ ਕੇ ਰੱਖ ਦੇਂਗੀ।
ਜੇ ਦੇਖਦੀ ਹਾਂ ਜੇ ਟਾਈਮ ਲੱਗਿਆ। ਅੱਗ ਮੈਂ ਸਵੇਰ ਦੀ ਨਹੀਂ ਬੁਝਾਈ ਹੈਗੀ, ਹਜੇ ਤੱਕ ਚੱਲੀ ਜਾਂਦੀ ਹੈ। ਜਦੋਂ ਠੰਡ ਜੀ ਲੱਗਦੀ ਹੈ ਫੇਰ ਅੱਗ ਕੋਲੇ ਆ ਕੇ ਬਹਿ ਜਾਂਦੇ ਹੈਗੇ, ਫੇਰ ਸੇਕਣ ਲੱਗ ਜਾਂਦੇ ਹੈਗੇ। ਅੱਜ ਤਾਂ ਸੁੱਕ ਗਏ ਹੋਣਗੇ ਕੱਪੜੇ ਨਾ, ਨਾਲੇ ਮੈਂ ਸਟੈਂਡ ਪਰਾਂ ਕਰ ਦਿੰਦੀ, ਆਪਾਂ ਇੱਧਰ ਜੀ ਨੂੰ ਮਗਰ ਜੀ ਨੂੰ ਕਰ ਲਓ ਕੁਰਸੀ, ਫਿਰ ਮੈਂ ਲੱਗ ਕੇ ਸਮਰਾ ਦਿੰਦੀ ਹੈਗੀ। ਲਓ ਜੀ, ਹੁਣ ਆਪਣੇ ਹੋ ਗਏ ਲੋਹੜੀਆਂ ਸ਼ੁਰੂ ਅੱਜ ਤੋਂ। ਅੱਜ ਇੱਕ ਲੋਹੜੀ ਤੇ ਜਾਇਆ ਹੀ ਨਵੀਂ ਦੇ ਡੈਡੀ, ਹੁਣ ਇੱਕ ਤੇ ਜਾ ਰਹੇ ਨੇਗੇ ਨਾ। ਆਪਣੀ ਤਾਂ ਨਹੀਂ ਹਜੇ ਕੋਈ ਹੈਗੀ, ਇੱਕ ਦੋ ਦਿਨ ਆਪਣੇ ਕੱਲ ਨੂੰ ਮਰਗਤ ਦਾ ਭੋਗ ਹੈ, ਉਸ ਤੋਂ ਬਾਅਦ ਵਿੱਚ ਲੋਹੜੀ ਹੋਊਗੀ ਇੱਕ ਦੋ।
ਅੱਛਾ, ਇਹਨਾਂ ਨੇ ਇਕੱਲੇ ਬੰਦਿਆਂ ਬੰਦੇ ਨੂੰ ਬੁਲਾਇਆ।
ਹਾਂ, ਕੱਲ ਮੈਨੂੰ ਲੱਗਦਾ ਸ਼ਰਾਬੀਆਂ ਦੀ ਸੀਗੀ, ਅੱਜ ਸੋਫੀਆਂ ਦੀ,
ਬੁੜੀਆਂ ਨੂੰ ਦਿਨੇ ਨਾ ਬੁਲਾਉਂਦੇ ਹੁਣ ਗਿੱਧਾ ਗੁੱਧਾ ਪਾਉਣ।
ਬੁੜੀਆਂ ਨੂੰ ਪਰਸੋਂ ਨੂੰ ਗਿੱਧੇ ਤੇ।
ਹਾਂ,
ਹੂੰ।
ਕੱਲ ਨੂੰ ਫਿਰ ਭੋਗ ਕਰਕੇ ਨਹੀਂ ਬੁਲਾਉਂਦੇ ਹੈਗੇ, ਨਹੀਂ ਤਾਂ ਕੱਲ ਨੂੰ ਬੁਲਾ ਦੇ।
ਤਾਂ ਹੀ ਆਂਟੀ ਕਹਿੰਦੇ ਸੀ, ਕਹਿੰਦੇ ਉਹਨਾਂ ਨੇ ਕਿਤੇ ਲੋਹੜੀ ਤੇ ਜਾਣਾ। ਮੈਂ ਕਿਹਾ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀ।
ਮੈਂ ਦੱਸਿਆ ਸੀਗਾ, ਮੈਂ ਕਿਹਾ ਅਸੀਂ ਕੱਲ ਨੂੰ ਪਰਸੋਂ ਨੂੰ ਲੋਹੜੀ ਤੇ ਜਾਣਾ।
ਮੈਂ ਕਿਹਾ ਥੋੜਾ ਟਾਈਮ ਜਾਣਾ ਹੋਊਗਾ ਉਹ ਕਿੰਨਾ ਕੁ।
ਜਾਣਾ ਤਾਂ ਬੇਸ਼ੱਕ 2 ਘੰਟੇ, ਤਾਂ ਹੀ ਮੈਂ ਕੱਲ ਨੂੰ ਸਾਗ ਬਣਾਉਂਗੀ ਨਾ, ਅੱਜ ਸਾਗ ਤੋੜ ਲਿਆਂਦਾ, ਫਿਰ ਪਰਸੋਂ ਨੂੰ ਲੋਹੜੀ ਤੇ ਵਗ ਗਏ। ਜੇ ਹੁਣ 12-1 ਵਜੇ ਵਗ ਗਏ, 2 ਘੰਟੇ ਆਰਾਮ ਨਾਲ ਲੱਗ ਜਾਂਦੇ ਨੇਗੇ, ਫਿਰ ਸਾਗ ਦਾ ਕੋਈ ਟਾਈਮ ਨਹੀਂ ਰਹਿਣਾ ਹੈਗਾ ਮੈਨੂੰ ਆ ਕੇ ਬਣਾਉਣ ਨੂੰ। ਤੇ ਫਿਰ ਐਂ ਵੀ ਨਹੀਂ ਪਤਾ ਹੁੰਦਾ, ਹੋਰ ਲੋਹੜੀ ਵੀ ਕੋਈ ਯਾਦ ਨਹੀਂ ਹੈਗੀ, ਐ ਨਹੀਂ ਪਤਾ ਹੈਗਾ ਉਸ ਤੋਂ ਅਗਲੇ ਦਿਨ ਵੀ ਕੋਈ ਨਾ ਇਸ ਤਰ੍ਹਾਂ ਹੀ ਨਿਕਲਿਆ ਵੇ, ਫਿਰ ਔਖਾ ਹੋ ਜਾਂਦਾ ਹੈਗਾ। 13 ਤਰੀਕ ਦੀ ਤਾਂ ਲੋਹੜੀ ਹੋਈ ਹੈ ਨਾ।
ਹੂੰ।
ਤੇ ਆਪਾਂ ਤਾਂ ਅਪਸੈਟ ਆ, ਹਰ ਇੱਕ ਕੰਮ ਐਡਵਾਂਸ 'ਚ ਹੀ ਚੱਲਦਾ ਹੈਗਾ, ਟਾਈਮ ਤੇ ਨਹੀਂ ਕੋਈ ਹੁੰਦਾ ਹੈਗਾ। ਬਾਹਲੇ ਕੀ ਕਰਦੇ ਨੇ, ਸਾਗ ਬਣਾਉਂਦੇ ਨੇ ਲੋਹੜੀ ਨੂੰ ਨਾ, ਲੋਹੜੀ ਵਾਲੇ ਦਿਨ ਬਣਾ ਕੇ ਕਹਿੰਦੇ ਹੁੰਦੇ ਨੇ ਪੋਹ ਰਿੰਨੀ ਮਾਂਹ ਖਾਧੀ, ਉਹ ਚੀਜ਼। ਹੁਣ ਵੀ ਆਪਾਂ ਪੋਹ 'ਚ ਹੀ ਰਿੰਨ੍ਹਿਆ ਹੈਗਾ, ਪੋਹ 'ਚ ਰਿੰਨ ਲਾਂਗੇ, ਮਾਘ 'ਚ ਖਾ ਲਾਂਗੇ, ਉਦੋਂ ਤੱਕ ਹੀ ਖਾਵਾਂਗੇ ਨਾ, ਸੰਗਰਾਂਦ ਤੱਕ ਹੀ ਵਗ ਜੂਗਾ। ਤੇ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਆਪਾਂ ਸਾਗ ਹੀ ਸਬਜ਼ੀ ਵੀ ਆਪਾਂ ਸ਼ਾਮ ਨੂੰ ਬਣਾ ਲੈਂਦੇ ਹਾਂ ਕਈ ਨਾ, ਵੀ ਦੂਜੇ ਦਿਨ ਸਵੇਰੇ ਖਾਂਦੇ, ਉਹ ਵੀ ਪੋਹ ਮਾਘ ਵਾਲੀ ਆ ਗਈ। ਕਈ ਖਿਚੜੀ ਬਣਾ ਕੇ ਖਾਂਦੇ ਨੇ, ਕਈ ਖੀਰ ਬਣਾਉਂਦੇ ਨੇਗੇ, ਜਿਵੇਂ ਜਿਵੇਂ ਆਪਦੇ ਘਰ ਦਾ ਪਰਿਵਾਰ ਦਾ ਨਾ ਉਹ ਹੁੰਦਾ ਗਾ ਖਾਣ ਪੀਣ ਦਾ, ਉਵੇਂ ਵਾਲਾ ਬਣਾ ਲੈਂਦਾ ਗਾ। ਆਪਾਂ ਵੀ ਦੇਖਾਂਗੇ ਕੀ ਬਣਾਉਣਾ ਗਾ। ਪਾਪਾ ਜੀ ਤਾਂ ਆ ਗਏ ਰੋਟੀ ਨੂੰ।
ਅੱਜ ਕਿਵੇਂ ਸੁਨੇਹਾ ਆ ਗਈ ਨਾ।
ਠੰਡ ਜਾਵਾਂ ਐਨ। ਕਦੋਂ ਨਾ।
ਨਾ ਜੇ ਪਾਥੀਆਂ ਵੇਚਣੀਆਂ ਹੋਣ, ਕਹਿੰਦੇ ਨੇ 10 10 ਰੁਪਏ, 8 ਰੁਪਏ ਪਾਥੀਆਂ ਵਿਕਦੀ ਹੈਗੀ ਹੈ ਨਾ। ਪਤਾ ਨਹੀਂ ਕਾਹਤੋਂ ਸਾਨੂੰ ਤਾਂ 2 ਰੁਪਏ ਵੀ ਨਹੀਂ ਕੋਈ ਦੇਖਿਆ ਜਾਂਦਾ ਹੈਗਾ।
ਆਪਾਂ ਲੈਂਦੀ ਨੀ।
ਪਹਿਲਾਂ ਅਸੀਂ ਪਾਥੀਆਂ ਬਹੁਤ ਜ਼ਿਆਦਾ ਪੱਥਦੀਆਂ ਸੀਗੀਆਂ, ਹਰ ਕਿਸ ਤਾਂ ਹੁਣ ਤੱਕ ਵਰਤੀ ਜਾਂਦੇ। ਫਿਰ ਕੀ ਫਾਇਦਾ ਹੈਗਾ ਵੀ ਪਹਿਲਾਂ ਪੱਥਣ ਤੇ ਵੀ ਪੱਥੀਆਂ ਕਢਾਈ ਜਾਂਦੀਆਂ ਨੇ ਨਾ, ਸਾਰਾ ਸਾਰਾ ਦਿਨ ਪਾਥੀਆਂ ਪੱਥਦਿਆਂ ਦੀ ਲੰਘ ਜਾਂਦੇ। ਪਹਿਲਾਂ ਪੱਥੋ ਥੱਲੋ ਨਾ, ਕਦੇ ਇੱਧਰ ਧਰ ਲਓ, ਕਦੇ ਇੱਧਰ ਧਰ ਲਓ, ਫਿਰ ਗਹਾਰਾ ਚਣੋ, ਫਿਰ ਵੇਚੋ। ਹੁਣ ਅਸੀਂ ਤਾਂ ਕੁਛ ਨਹੀਂ ਕਰਦੀਆਂ ਹੈਗੀਆਂ। ਜਿਹੜੀਆਂ ਪਾਥੀਆਂ ਮੈਨੂੰ ਲੱਗਦਾ 2-3 ਸਾਲਾਂ ਹੋ ਗਏ ਸਾਨੂੰ ਪੱਥੀਆਂ ਨੂੰ, ਉਵੇਂ ਹੀ ਪਈਆਂ ਨੇ ਮੇਰੀਆਂ। ਬੱਸਾਂ ਸਰਦੀਆਂ ਸਰਦੀਆਂ 'ਚ ਵਰਤ ਲੈਂਦੇ ਆਂਗੇ 2-4 ਦਿਨ, ਜਿਹੜਾ ਆਪਣਾ ਜੀਰੀ ਵੇਲੇ ਚੱਲਦੀਆਂ ਨੇ ਉਦੋਂ ਮਚਾਉਂਦੇ ਅੱਗ, ਨਹੀਂ ਬਸ ਕੋਈ ਲੋੜ ਹੀ ਨਹੀਂ ਪੈਂਦੀ।
ਹੂੰ।
ਬਾਕੀ ਪਰਮਾਤਮਾ ਦੀ ਉਹ ਹੈਗੀ ਨਾ, ਲੱਕੜ ਬਾਲਣ ਹੈਗਾ ਗਾ, ਤੇ ਉਹੀ ਵਾਧੂ ਵਰਤੀ ਜਾਂਦੇ ਗੇ, ਪਾਥੀਆਂ ਘੱਟ ਵਰਤਦੇ ਆਂਗੇ ਆਪਾਂ।
ਆਪਣੇ ਲੱਕੜ ਬਾਲਣ ਵਾਲਾ।
ਹਾਂ, ਬਾਲਣ ਵਾਧੂ ਹੁੰਦਾ ਗਾ, ਬਾਲਣ ਦਾ ਧਰਨ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ ਹੈਗੀ।
ਹੋਰ ਐਤਕੀ ਸੋਨੀ ਨੂੰ ਦਿੱਤਾ, ਫਿਰ ਗੁਰਦੁਆਰੇ ਸਿੱਟ ਗਿਆ ਇੱਕ ਟਰਾਲੀ ਮੈਂ।
ਤੇ ਅੱਗੇ ਹੁੰਦਾ ਸੀ ਛਟੀਆਂ ਦਾ ਨਾ, ਛਟੀਆਂ ਥੋੜ੍ਹੀਆਂ ਮਚਾਉਣੀਆਂ ਔਖੀਆਂ ਹੋ ਜਾਂਦੀਆਂ ਨੇ, ਉਹ ਤਾਂ ਭੰਬਲ ਭੂਸਾ ਜਿਹਾ ਹੋ ਜਾਂਦਾ ਗਾ, ਬਾਹਲੀਆਂ ਪਤੰਗੇ ਜਿਹੇ ਨਿਕਲਦੇ ਨੇਗੇ। ਆਹ ਲੱਕੜਾਂ ਦੀ ਅੱਗ ਬਹੁਤ ਵਧੀਆ ਮੱਚਦੀ ਹੈਗੀ। ਇਹ ਹੈ ਡੇਕ, ਡੇਕ ਇੰਨੀ ਸੋਹਣੀ ਮੱਚਦੀ ਹੈ ਜਿੰਨੀ ਵੀ ਕਦੇ ਨਾ ਇਹ ਪਾੜਨ ਦੀ ਲੋੜ ਪਈ।
ਇਹ ਡੇਕ ਦੀਆਂ ਲੱਕੜਾਂ ਨੇ, ਇਹ ਆਪਣੇ ਡੇਕਾਂ ਨੇ।
ਅੱਗੇ ਸੀ ਨਾ ਸਰਦੀਆਂ 'ਚ ਹੈਂ, ਹਾਂ, ਅੱਗੇ ਸਰਦੀਆਂ 'ਚ ਆਪਾਂ ਲੱਕੜ ਉਹ ਚਿਰਾ ਕੇ ਰੱਖਦੇ ਹੁੰਦੇ, ਛੋਟੀ ਛੋਟੀਆਂ ਲੱਕੜਾਂ ਜਿਹੀਆਂ ਕਰਵਾ ਕੇ ਰੱਖ ਲੈਂਦੇ ਸੇਕਣ
ਕਾਲੀਆਂ ਕਾਲੀਆਂ ਹੀ ਨੇ, ਕਾਲੀਆਂ ਕਾਲੀਆਂ।
ਐਤਕੀ ਛੋਟੀ ਛੋਟੀਆਂ ਵੱਢ ਕੇ ਰੱਖ ਲਈਆਂ।
ਵਾਸਤੇ। ਹਾਂ, ਐਤਕੀ ਉਹ ਚੀਜ਼ ਨਹੀਂ ਕਰਾਉਣੀ ਪਈ, ਐਤਕੀ ਡੇਕ ਦੀਆਂ ਹੀ ਨੇਗੀਆਂ ਬਸ, ਛੋਟੀਆਂ ਛੋਟੀਆਂ ਨੇਗੀਆਂ, ਪਤਲੀਆਂ ਪਤਲੀਆਂ, ਸਾਗ ਸੂਗ ਬਣਾਉਣ ਨੂੰ, ਰੋਟੀ ਲਾਹੁਣ ਨੂੰ ਬਲਾਈ ਵਧੀਆ ਨੇਗੀਆਂ।
ਡੇਕ ਦਾ ਕੇਰਾ ਅੱਗ ਲੱਗ ਜੇ ਮੁੜ ਕੇ ਬਸ ਚੱਲੀ ਜਾਂਦਾ।
ਪਾਥੀਆਂ ਕਹਿੰਦੇ ਹੁੰਦੇ ਨੇ, ਕਹਿੰਦੇ ਬਾਹਲੀ ਪੁਰਾਣੀ ਪਾਥੀ ਰੱਖਣੀ ਵੀ ਨਹੀਂ ਚਾਹੀਦੀ, ਮਾੜੀ ਹੁੰਦੀ ਹੈਗੀ। ਭਾਈ ਮੇਰੇ ਤਾਂ ਹੁਣ ਕਈ ਸਾਲਾਂ ਵਾਲੀਆਂ ਪਈਆਂ ਨੇ, ਫਿਰ ਉਹਨਾਂ ਨੂੰ ਕਿਉਂ ਸਿੱਟੀਏ ਨਾ, ਪਹਿਲਾਂ ਉਹਨਾਂ ਨੂੰ ਦੇਵਾਂਗੇ ਕਿਸੇ ਨੂੰ, ਫਿਰ ਆਪ ਔਖੇ ਹੋਵਾਂਗੇ। ਇੱਕ ਜਗ੍ਹਾ ਨਹੀਂ ਹੈਗੀ ਕਿਤੇ ਪੱਥਣ ਨੂੰ, ਜੇ ਜਗ੍ਹਾ ਹੋਵੇ ਚੱਲ ਫਿਰ ਤਾਂ ਅਗਲਾ ਪੱਥ ਪੁੱਥ ਵੀ ਲਵੇ ਨਾ। ਕਈ ਵਾਰ ਮੈਂ ਕਿਸੇ ਨੂੰ ਕਿਹਾ ਹੈਗਾ, ਪਿੰਡ 'ਚ ਬਥੇਰੀਆਂ ਪੱਥਦੀਆਂ ਵੀ ਨੇ ਅੱਧ ਤੇ, ਵੀ ਜੇ ਕਿਸੇ ਨੇ ਪੱਥਣੀਆਂ ਨੇ ਤਾਂ ਅਗਲੀ ਕਹਿੰਦੇ ਨਾ ਲਾ ਕੇ ਆਓ ਮੰਡੀ 'ਚ, ਹੁਣ ਕੌਣ ਜਾਵੇ ਲਾਹੁਣ, ਐ ਭਈ ਰੇੜੀ ਨਹੀਂ ਹੈਗੀ, ਐ ਤਾਂ ਹੁਣ ਘਰੇ ਕੋਈ ਬੱਠਲ ਵੀ ਨਹੀਂ ਛੇਤੀ ਚਕਾਉਂਦਾ ਹੈਗਾ ਕਿਸੇ ਦੇ, ਕਿੱਥੇ ਲਾ ਕੇ ਆਊਗਾ ਨਾ। ਵੀ ਲੈ ਜਾਓ ਹੁਣ ਜੇ ਤੁਸੀਂ ਲਿਜਾ ਸਕਦੇ ਹੋ, ਲਾ ਕੇ ਕੌਣ ਆਉਂਦਾ ਗਾ। ਤੇ ਫਿਰ ਲਿਆਉਣ ਵੇਲੇ ਔਖਾ ਹੋਈ ਜਾਂਦਾ ਰਹਿੰਦਾ ਗਾ, ਮਿਲਦੀ ਨਹੀਂ, ਅੱਧ ਨਾ ਪਚੱਧ, ਤੀਜਾ ਹਿੱਸਾ ਵੀ ਨਹੀਂ ਪੱਲੇ ਪੈਂਦਾ ਹੈਗਾ। ਚਲ ਉਹੀ ਆਪਦਾ ਰੇਹ ਤਾਂ ਹੁੰਦਾ ਗਾ, ਰੂੜੀ ਤੇ ਸਿੱਟਦੇ ਆ ਨਾ, ਆਪਦੀ ਫਸਲ 'ਚ ਪੈਂਦਾ ਗਾ। ਤੇ ਹੁਣ ਆਪਾਂ ਸੇਕਦੇ ਹਾਂ ਬਿੰਦਕ। ਹੁਣ ਮੈਂ ਸਾਗ ਧੋ ਕੇ ਹਟੀ ਸੀਗੀ, ਇਸ ਤੋਂ ਬਾਅਦ ਵਿੱਚ ਦੇਖਦੇ ਹਾਂ ਰੋਟੀ ਵਗੈਰਾ ਜੇ ਚੁੱਲ੍ਹੇ ਤੇ ਲਾਉਣੀ ਹੈ। ਤੁਸੀਂ ਜਾ ਆਓ, ਜਿਹੜਾ ਦੇਣੇ ਪੈਸੇ ਦੇ ਕੇ ਆਪਦਾ ਘਰੇ ਆ ਜਾਓ, ਫਿਰ ਰੋਟੀ ਬਣਾਉਂਦੇ ਆ।
ਜਾਨਾ ਮੈਂ।
ਖਾਏ ਆਉਣ ਤਾਂ ਵਧੀਆ ਚੀਜ਼ਾਂ ਹੋਣੀਆਂ।
ਹੁਣ ਰੋਟੀ ਹਾਂ ਖਾਏ ਹੁਣ ਜਾ ਕੇ ਆਓ ਵੀ ਹੁਣ।
ਰੋਟੀ ਘਰੇ ਜ਼ਰੂਰੀ ਰੋਜ਼ ਹੀ ਖਾਣੀ ਹੈਗੀ।
ਲੈ ਹੁਣ ਰੋਟੀ ਤਾਂ ਨਹੀਂ ਹੈਗੀ ਅਗਲੇ ਦੇ, ਹੋਰ ਸਮਾਨ ਹੋਊਗਾ।
ਹੋਰ ਫਿਰ ਹੋਰ ਨਾਲ ਲੱਗ
ਆਹੀ
ਸਵੇਰ ਦੇ
ਜਾਂਦਾ।
ਗੇਟ ਖੋਲ ਕੇ ਪਾਇਆ ਨਾ।
ਘੰਟਾ ਲਾਉਂਗੇ ਖੋਲਣ ਡਾਉਣ ਦੀ, ਬਾਹਲਾ ਟਾਈਮ ਲੱਗ ਜੂਗਾ। ਉਹ ਖੁੱਲਦਾ ਨਹੀਂ ਕਰਦਾ ਨਹੀਂ ਹੈਗਾ। ਤੁਸੀਂ ਇੱਧਰ ਦੀ ਵਗ ਜਾਓ, ਇੱਕ ਅੱਧਾ ਹੋਰ ਵਗ ਜੂਗਾ ਤੁਹਾਡੇ ਨਾਲ, ਛੇਤੀ ਆ ਜਾਊਗੀ।
ਦੇਖਦਾ ਮੈਂ।
ਹੋਰ ਲੈ ਜਾਓ ਕਿਸੇ ਨੂੰ, ਹੋਰ ਵੀ ਤਾਂ ਕੋਈ ਜਾਊਗੀ।
ਦੇਖਦੇ ਹਾਂ ਕੌਣ ਜਾਂਦਾ।
ਪਹਿਲਾਂ ਅੱਜ ਜਿੱਥੇ ਲੋਹੜੀ ਤੇ ਗਏ ਸੀ, ਮੇਰੇ ਪਿੰਡ ਗਏ ਸੀਗੇ, ਤੇ ਉਹ ਹਜੇ ਵਿਚਾਰੇ ਨਾ ਤਿਆਰੀ ਹੀ ਕਰੀ ਜਾਂਦੇ ਸੀ, ਪਹਿਲਾਂ ਭੋਗ ਲਾ ਕੇ ਆਏ ਨੇ।
ਉਹਨਾਂ ਦੀ ਤਿਆਰੀ ਕਰਦੇ ਦੀ ਵਾਗੇ ਨਾ।
ਅੱਤ ਨਹੀਂ ਹੋਣੀ ਉਹਨਾਂ ਦੀ ਵੀ ਅਸਲ 'ਚ ਤਾਂ।
ਜਦੋਂ ਅਸੀਂ ਆਏ ਉਦੋਂ ਬੁੜੀ ਨੇ ਗਿੱਧਾ ਪੂਰਾ ਪਾਈ ਜਾਂਦੀ ਸੀ।
ਸਵੇਰ ਤੋਂ ਸ਼ੁਰੂ ਸੀਗੀ। ਅੱਛਾ, ਦੁਪਹਿਰ ਤੋਂ ਸ਼ੁਰੂ ਸੀਗੀ ਤੇ ਨਾਲੇ ਚੱਲ ਗਰਮ ਗਰਮ ਪਕੌੜੇ ਜਾਂਦੇ ਆਂਦੀ ਹਜੇ ਉਹ ਕੱਢ
ਹੂੰ।
3-4 ਵਜੇ ਜਾਂਦੇ ਫੇਰ ਹੁੰਦਾ ਵਧੀਆ, ਹੁਣ ਜੇ ਇਕੱਠ ਹੋਣ ਲੱਗੂ ਉਹਨਾਂ ਦੇ ਘਰੇ।
ਕੱਢ ਹੀ। ਹਾਂ, ਫਿਰ ਇਹ ਤੋਂ ਬਾਅਦ ਪੁੱਤ ਸ਼ਰਾਬ ਵਾਲਿਆਂ ਦਾ ਚੱਲ ਪੈਂਦਾ,
ਨਾ ਬੁੜੀਆਂ ਤਾਂ ਸਾਰੀਆਂ ਆ ਗਈਆਂ ਸੀ, ਬੁੜੀਆਂ ਤਾਂ ਪੂਰੀ ਇਕੱਠ ਹੋਇਆ ਸੀ।
ਹੂੰ। ਹਾਂ, ਬੰਦਿਆਂ ਦੇ ਵੀ।
ਬੰਦਿਆਂ ਦਾ ਫਿਰ ਸ਼ਰਾਬ ਵਾਲੇ ਲੇਟ ਜਾਂਦੇ ਨੇਗੇ।
ਬੰਦੇ।
ਹੂੰ।
ਜਿਹਨੇ ਨਹੀਂ ਕੁਝ ਖਾਣਾ ਪੀਣਾ ਉਹ ਅਗਲਾ ਸੁਨੇਹਾ ਜਾ ਕੇ ਅਗਲਾ ਕਹਿੰਦਾ ਵੀ ਆਪਾਂ ਸਲਾਮੀ ਦੇ ਉਹਨੇ ਖਾ ਪੀ ਉਹਨੇ ਨਾ ਵੀ ਮਾਨ ਤਾਂ ਨਹੀਂ ਹੁੰਦਾਗਾ।
ਹਾਂ।
ਤੇ ਉਦੋਂ ਬਾਅਦ ਚ ਤਾਂ ਫਿਰ ਉਹੀ ਗੱਲ ਹੈ, ਖਾਣ ਪੀਣ ਵਾਲੇ ਜਾਣਗੇ, ਉਹ ਬੈਠਣ ਵਾਲੇ ਜਾਣਗੇ, ਉਹ ਤਾਂ 2-2 3-3 ਘੰਟੇ ਲਾ ਕੇ ਆਉਣਗੇ। ਹੁਣ ਬਾਗੇ ਹੋਣਗੇ ਜਿਨ੍ਹਾਂ ਨੇ ਜਾਣਾ ਹੈਗਾ ਤੇ 8-9 ਵਜੇ ਆਉਣਗੇ ਮੁੜ ਕੇ, ਉਹ ਚੀਜ਼ ਹੈਗੀ। ਹੁਣ ਤਾਂ 2-3 ਦਿਨ ਨਾ ਸ਼ਰਾਬ ਪੀ ਤੋਂ ਕੀ ਹੋ ਜਾਂਦਾ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਲੋਹੜੀ ਤੇ ਕੀ ਹੋ ਜਾਂਦਾ ਹੈਗਾ।
ਲੈ ਅਗਲਾ ਪੀਂਦਾ ਹੈ। ਹੁਣ ਕਿਸੇ ਦੀ ਫੇਵਰੇਟ ਚੀਜ਼ ਹੈ।
ਕੌਣ ਪੀਂਦਾ?
ਹੁਣ ਤੁਸੀਂ
ਨਹੀਂ ਵੀ ਉਹ ਵੈਸੇ ਗੱਲ ਕਰਦੇ ਵੀ ਇਹਦੇ ਨਾਲ ਕੀ ਹੋ ਜਾਂਦਾ ਗਾ।
ਲੈ ਜਿਵੇਂ ਆਪਾਂ ਕਹਿਣਾ ਭੋਗ ਤੇ ਜਲੇਬੀਆਂ ਹੋਣ ਆਪਣੀ ਫੇਵਰੇਟ ਨੇ, ਉਵੇਂ ਅਗਲਾ ਕਹਿਣਾ ਭਾਈ ਤੁਹਾਨੂੰ ਦਾਰੂ ਉਹਨਾਂ ਦੀ ਫੇਵਰੇਟ ਹੈ।
ਹੂੰ।
ਉਹੀ ਗੱਲ ਹੈਗੀ।
ਚੱਲ ਲਾਲਾ ਰੋਟੀ ਤੇ ਅੱਗ ਜਾਈ ਜਾਂਦੀ ਹੈ ਫਿਰ।
ਅੱਜ ਤਿੰਨ ਲੱਕੜਾਂ ਸਵੇਰ ਦੀਆਂ ਲਾਈਆਂ ਹੋਈਆਂ ਨੇਗੀਆਂ, ਪਤਲੀਆਂ ਜੀਆਂ, ਤਿੰਨੇ ਮਚਾਤੀਆਂ ਸਵੇਰ ਦੀਆਂ ਕਰ ਲੈਂਦੇ ਆ। ਇੱਕ ਤਾਂ ਹਵਾ ਵੀ ਬਹੁਤ ਜ਼ਿਆਦਾ ਤੇਜ਼ ਚੱਲੀ ਤੇ ਐਂ ਮਚਾਤੀਆਂ ਬਸ। ਆਉਂਦੇ ਜਾਂਦੇ ਉਹਨਾਂ ਨੂੰ ਗਾਹਾਂ ਕਰ ਲੈਂਦੇ ਆ, ਆਉਂਦੇ ਜਾਂਦੇ ਸੇਕ ਜਾਂਦੇ, ਆਉਂਦੇ ਜਾਂਦੇ ਸੇਕ ਜਾਂਦੇ ਆ ਕਿ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਕਿਉਂ ਅੰਦਰ ਹੀ ਹੈ?
ਹਾਂ, ਅੰਦਰ ਹੀ ਹੈ।
ਹੌਲੀ ਹੋਰ ਮਾਰ, ਇੱਕ ਵਾਰੀ ਹੋਰ ਮਾਰ।
ਦੂਜੀ ਵਿਹਲੀ ਹੋ ਗਈ ਅੱਜ।
ਮਾਨਤੀ
ਬਾਹਲਾ ਘਿਓ ਖਾਂਦੇ ਨਾ ਆਪਾਂ।
ਇਹ ਜਦੋਂ ਹੁੰਦਾ ਨਹੀਂ ਨਾ
ਜਿਹੜਾ ਆਪਣਾ ਵੱਡਾ ਪੀ ਉਹ ਨੀ ਹੈਗਾ ਉਹਦੇ ਵਾਲਾ ਢੋਲਾ ਗਾ ਜੀ, ਬਿਸਕੁਟ ਲਿਆਏ ਸੀ ਆਪਾਂ ਜਾਂ ਆ ਵੱਡਾ ਸਾਰਾ ਸਭ ਤੋਂ ਵੱਡਾ, ਇਹਦੇ ਚ ਘਿਓ ਪਾਇਆ ਹੋਇਆ ਹਰਿਆਣੇ ਚ, ਉਹ ਰਾਜਸਥਾਨੀਆਂ ਨੇ ਇੰਨਾ ਘਿਓ
ਉਹਨਾਂ ਤਾਂ ਹੀ ਹੁੰਦਾਗਾ, ਉਹਨਾਂ ਤਾਂ ਹੀ ਹੁੰਦਾ ਫਿਰ।
ਐਂ ਪਾਉਂਦੇ ਨੇ ਕੌਲੀਆਂ ਭਰ ਭਰ ਐ ਨਚੋੜ ਨਚੋੜ ਰੋਟੀਆਂ ਖਾਂਦੇ ਨੇ।
ਆ,
ਖਾਂਦੇ ਵੀ ਆਪਣੇ ਨੂੰ ਬਾਲਾ ਨੇ ਉਹ।
ਐਡਾ ਵੱਡਾ ਭਰ ਕੇ ਤੂੰ ਕੋਲੇ ਆ ਆ ਹੋਣਾ ਇਹਦੇ ਜਿੱਡਾ ਵੱਡਾ ਸੀਗਾ।
ਤਕੜੇ ਵੀ ਆਪਣੇ ਨੂੰ ਵਾਲੇ ਨੇ।
ਆਟੇ ਆ ਢੋਲੀ ਜਿੱਡਾ।
ਹਾਂ, ਖਾਂਦੇ ਉਹ ਕਿੰਨਾ ਕਿੰਨਾ ਨੇ ਆਪਾਂ ਪਾ ਕੇ ਖਾਂਦੇ ਦੇਖੇ ਨੇ।
ਗੜਬੀ ਘਿਓ ਦੀ ਖਾਧੀ ਹੋਣੀ ਉਹਦੇ ਚੋਂ, ਆਪਾਂ ਤਾਂ ਇੰਨਾ ਜਮਾ ਹੀ ਨਹੀਂ ਕੀਤਾ।
ਆਪਾਂ ਤਾਂ ਗੜਬੀ ਕਿਉਂ ਨਾਲ ਮਿਲੇ 10 ਦਿਨ ਕੱਢ ਲਵਾਂਗੇ, ਹਫਤਾ ਤਾਂ ਨਿਕਲ ਹੀ ਜਾਊਗਾ।
ਵੱਧ ਹੀ ਨਿਕਲਦਾ ਹੈ, 10 ਦਿਨ ਕਿਉਂ ਵੱਧ ਹੀ, ਉਹ ਗੜਬੀ ਕਿੰਨੇ ਦਿਨਾਂ ਦੀ ਹੈ?
7 ਵਜੇ ਆਊ ਲੇਟ।
ਹਰ ਰੋਜ਼ ਆਂਦੀ ਆ, ਹਰ ਰੋਜ਼।
ਰੋਜ਼ ਦਾ ਕੰਮ ਆ ਉਹਨਾਂ ਦਾ।
ਅੱਜ ਆਪਾਂ ਲੇਟ ਹੋ ਗਏ ਰੋਟੀ ਨੂੰ ਨਾ,
ਔਰ ਮੈਂ ਤੁਹਾਨੂੰ ਲੈ ਮੈਂ ਤਾਂ ਬੈਠੀ 10 ਮਿੰਟ ਹੁਣ ਉਹਨਾਂ ਦੇ।
ਤੁਸੀਂ ਆਈ ਨਹੀਂ ਤਾਂ ਕਰਕੇ ਹੋ ਗਏ। ਬਸ ਫਿਰ ਮੈਂ ਉਹੀ 10 ਮਿੰਟ ਟਾਲ ਮਟੋਲੇ ਕਰਦੀ ਨੇ ਲਾਤੇ। ਮੈਂ ਕਿਹਨੂੰ ਖਵਾਵਾਂ, ਰੋਟੀ ਠੰਡੀ ਹੋ ਜੂ। ਪਹਿਲਾਂ ਮੈਂ ਚੁੱਲ੍ਹੇ ਤੇ ਲੱਗਣ ਦੀ ਸਲਾਹ ਕਰਦੀ ਸੀ, ਫਿਰ ਕੋਈ ਆਇਆ ਨਹੀਂ, ਫਿਰ ਮੈਂ ਕਿਹਾ ਚਲ ਗੈਸ ਤੇ ਬਣਾ ਲੈਣੀ ਆ। ਤੂੰ ਮਾਤਾ ਆਰ ਚਾਰ ਰੋਟੀਆਂ ਨੇ, ਬਣਾ ਕੇ ਹੁਣ ਖਾ ਲਾਂਗੇ।
ਮੈਂ ਤਾਂ ਮੇਰੇ ਤੋਂ ਲਾਇਆ ਹੋਣਾ।
ਪਾਪਾ ਜੀ ਇਹ ਵੇਲੇ ਧੂਈ ਤੇ ਬੈਠੇ ਰਹਿੰਦੇ ਨੇਗੇ, ਸਵੇਰੇ ਆ ਜਾਣਗੇ ਜਲਦੀ। ਮੈਂ ਤਾਂ ਚੁੱਲ੍ਹੇ 'ਚ ਗੋਹੇ ਲਾ ਕੇ ਧਰੇ, ਆਪ ਪਹਿਲਾਂ ਸੱਥ 'ਚ ਧੂਈ ਲਾ ਕੇ ਆਏ। ਸੱਥ 'ਚ ਧੂਈ ਲਾ ਕੇ ਉਹਨੂੰ ਪੂਰੀ ਵਧੀਆ ਮਚਾ ਕੇ ਫਿਰ ਘਰੇ ਆ ਕੇ ਅੱਗ ਲਾਈ ਚੁੱਲ੍ਹੇ 'ਚ।
ਕਿਉਂ? ਸਵੇਰੇ? ਅੱਛਾ ਜੀ।
ਮੈਨੂੰ ਤਾਂ ਐ ਸੀ ਮੈਂ ਚੱਲ ਵੀ ਸਵੇਰੇ ਕਿੱਥੇ ਜਾਣਗੇ ਬਾਹਰ ਨਾ, ਆਪਦੇ ਘਰੇ ਮਚਾ ਲੈਣਗੇ ਅੱਗ।
ਮੈਨੂੰ ਵੀ ਐਸੀ ਮੈਂ ਇੱਥੇ ਬੈਠਣਗੇ ਲੈ।
ਹਾਰ ਕੇ ਫਿਰ ਮੈਂ ਮਚਾਈ, ਫੇਰ ਆਏ। ਮੈਂ ਕਿਹਾ ਚੱਲ ਆ ਬਲੂੰਗੜੇ ਜੇ ਫਿਰਦੇ ਨੇ, ਸੇਕ ਲੈਣਗੇ। ਰੋਟੀ ਦਾ ਕੰਮ ਆਪਾਂ ਨਿਬੇੜ ਲਿਆ ਤੇ ਹੁਣ ਮੈਂ ਬਣਾਈ ਹੈਗੀ ਚਾਹ ਆਪਦੇ ਵਾਸਤੇ।
ਚੜਾਉਣੀ ਹੈ। ਹੈਂ?
ਬੇਬੇ, ਚਾਹ ਪੀਣੀ ਹੈ?
ਨਾ ਨਹੀਂ ਪੜੀ।
ਕਿਉਂ, ਕਾਹਤੋਂ?
ਮੈਂ ਨਹੀਂ ਚਾਹ ਪੀਂਦੀ।
ਦੁੱਧ ਪੀਤਾ ਨਹੀਂ ਜਾਂਦਾ, ਹੁਣ ਕਰੀਏ ਕੀ ਫਿਰ? ਮੈਂ ਚਾਹ ਬਣਾ ਲਈ।
ਨਾ, ਮੈਂ ਤਾਂ ਦੁੱਧ ਪੀ ਕੇ ਆਈ ਹਾਂ ਪੁੱਤ ਘੁੱਟ। ਮੈਂ ਤਾਂ
ਮੈਂ ਤਾਂ ਚਾਹ ਬਣਾ ਲਈ। ਹੁਣ ਆਪਾਂ ਬਿੰਦ ਝੱਟ ਸੇਕਦੇ ਹਾਂ, ਨਾਲੇ ਬੇਬੇ ਬੈਠੀ ਹੈ ਇੱਥੇ। ਸਾਰਾ ਪਰਿਵਾਰ ਸੇਕ ਕੇ ਫੇਰ ਅੰਦਰ ਜਾਵਾਂਗੇ। ਬੇਬੇ ਵੀ ਕਹਿੰਦੀ ਮੈਂ ਹੁਣ ਅਸੀਂ ਅੱਗ ਬੁਝਾ ਲਈ, ਕਹਿੰਦੀ ਮੈਂ 2 ਘੰਟੇ ਬੈਠ ਕੇ ਸੇਕੂੰਗੀ।
ਉਹ ਤਾਂ ਸੇਕਣਾ ਤਾਂ ਹੈਗਾ ਹੀ ਹੈ।
ਹੁਣ ਤਾਂ ਮੈਂ ਐਂਡ ਕਰਤਾ ਤੇ।
ਹਾਂ, ਆਹ ਕੱਢ ਦੋ ਬਾਰੇ, ਹਜੇ ਤਾਂ ਬਹੁਤ ਪਈ ਐ, ਕਿਹੜਾ ਸੌਂਦੀ ਐ, ਸਵੇਰ ਦੇ ਲੱਕੜਾਂ ਚੱਲੀ ਜਾਂਦੀਆਂ ਨੇਗੀਆਂ।
ਨਾ ਫਿਰ ਤੁਸੀਂ ਸਾਗ ਨਹੀਂ ਧਰਿਆ ਅੱਜ?
ਕੱਲ ਨੂੰ ਰੱਖਾਂਗੇ ਵੇ। ਤੁਸੀਂ ਰੱਖ ਲਿਆ?
ਨਾ, ਅਸੀਂ ਕਦੋਂ ਨਹੀਂ ਧਰਾਂਗੇ।
ਤੁਹਾਡੇ ਤਾਂ ਬਾਹਲੀ ਠੰਡ ਹੋਣੀ ਹੈ ਨਾ, ਆਏ ਜਾਂਦੀ ਹੋਊ ਕਮਰੇ ਕੁਮਰਿਆਂ 'ਚ ਵੀ ਠਾਰਦੀ ਹੋਊਗੀ।
ਨਾ, ਸਾਡੇ ਤਾਂ ਬਾਹਲੀ ਠੰਡ ਹੈ ਅੱਜ। ਨਹੀਂ, ਮੈਂ ਤਾਂ ਬਰਾਂਡੇ 'ਚ ਹੀ ਪਈ ਜਾਂਦੀ ਰਾਜ।
ਅੱਛਾ,
ਹੋਰ ਮੈਂ ਤਾਂ ਨਹੀਂ ਅੰਦਰ ਪੈਂਦੀ, ਇੱਕ ਦਿਨ ਪਈ।
ਬਰਾਂਡੇ 'ਚ ਠੰਡ ਨਹੀਂ ਹੈਗੀ।
ਪਤਾ ਨਹੀਂ ਕਾਹਤੋਂ ਅੱਜ ਕੱਲ ਹਰੇਕ ਬੁੜਾ ਬੁੜੀ ਕਹਿ ਦੂਗਾ ਮੈਂ ਤਾਂ ਸਾਹ ਬੰਦ ਹੁੰਦਾ ਕਮਰੇ 'ਚ, ਪਤਾ ਨਹੀਂ ਕਿਵੇਂ ਸਾਹ ਬੰਦ ਹੁੰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਾ ਨਾ, ਮੈਂ ਤਾਂ ਨਾ ਹੁਣ ਉੱਥੇ ਸੇਕ ਪਾਈ ਜਾਂਦੀ ਹਾਂ ਬਾਹਰੀ ਬਰਾਂਡੇ 'ਚ।
ਇੰਨੇ ਖੁੱਲੇ ਕਮਰੇ ਨੇ ਤੁਹਾਡੇ। ਸਾਡੀ ਬੀਬੀ ਕਹਿੰਦੀ ਮੇਰਾ ਕਮਰੇ 'ਚ ਸਾਹ ਬੰਦ ਹੁੰਦਾ, ਆਖੂ ਬਾਹਰ ਖੋਲ ਲੋ। ਠੰਡ 'ਚ ਬਾਹਰ ਖੋਲਣ ਨੂੰ ਕਿੱਥੇ ਜੀ ਕਰਦਾਗਾ, ਐ ਲੱਗੂਗਾ ਵੀ ਬਾਰ ਬੂਰ ਡਾ ਕੇ ਸਮਾਰ ਕੇ ਨਾ ਫੇਰ ਪਈਏ। ਤੇ ਚਲੋ ਜੀ, ਹੁਣ ਆਪਾਂ ਬੇਬੇ ਨਾਲ ਮਾਰਦੇ ਬਿੰਦ ਝੱਟ ਗੱਲਾਂ ਤੇ ਵੀਡੀਓ ਦਾ ਕਰਦੇ ਆਂ ਐਂਡ।
ਸਾਰੇ ਬੱਚੇ ਨੂੰ ਤੇਰਾ ਬਾਬਾ ਮੈਂ ਤਾਂ ਫੇਰ ਕਰਨਾ ਸੇਕ ਜੇ ਪਾਇਆ।
ਮਿਲਾਂਗੇ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ।
ਵਧੀਆ ਰਹੀ।
ਇੰਨੇ ਮਿੱਠੇ ਹੋ ਗਏ ਰਾਜ ਨੂੰ
ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਸੇਕ ਲਾ ਦੂੰਗੀ ਰਾਜ।
ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਉਹ ਹਨੇਰਾ ਹੋ ਗਿਆ ਮੈਨੂੰ ਮਾੜਾ ਜਿਹਾ।
ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।